ਐਨਐਸਏ ਤਹਿਤ ਡਿਬ੍ਰਗੜ ਜੇਲ੍ਹ ਵਿੱਚ ਬੰਦ ਅਮ੍ਰਿਤਪਾਲ ਦੇ ਸਾਥੀ ਕੁਲਵੰਤ ਸਿੰਘ ਨੂੰ 7 ਦਿਨ ਦੀ ਪੈਰੋਲ ਤੇ ਘਰ ਭੇਜਿਆ ਗਿਆ ਤੇ ਉਸ ਨੂੰ ਘਰ ਮਿਲਣ ਸਿਮਰਜੀਤ ਸਿੰਘ ਮਾਨ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਉੱਥੇ ਦੀ ਸਾਰੀ ਘਟਨਾ ਤੇ ਉਹਨਾਂ ਨਾਲ ਜੋ ਵੀ ਗੱਲਬਾਤ ਹੋਈ ਹੈ ਉਹ ਮੀਡੀਆ ਨੂੰ ਦੱਸੀ ਹੈ ਤੇ ਕੀ ਕਹਿੰਦੇ ਨੇ ਸਿਮਰਜੀਤ ਸਿੰਘ ਮਾਨ ਆਓ ਤੁਹਾਨੂੰ ਸੁਣਾਉਣੇ ਆ ਨਹੀਂ ਗੱਲਬਾਤ ਨਹੀਂ ਹੋ ਸਕੀ ਜੀ ਮੈਂ ਅੰਦਰ ਤਾਂ ਜਾਇਆ ਤੇ ਇੰਸਪੈਕਟਰ ਸਾਹਿਬ ਦੇ ਕਮਰੇ ਦੇ ਵਿੱਚ ਵੀ ਬੈਟਰੀ ਆਏ ਆ ਉਹਨਾਂ ਨੇ ਚਾਹ ਵੀ ਪੀਈ ਹੈ ਕਾਫੀ ਵੀ ਪੀਈ ਹੈ ਪੂਰਾ ਸਤਾਰ ਕੀਤਾ ਹੈ ਪਰ ਉਹਨਾਂ ਨੇ ਕਿਹਾ ਕਿ ਹਕੂਮਤ ਨੇ ਕਿਹਾ ਸੀ ਕੋਈ ਇਹਨਾਂ ਨੂੰ ਮਿਲ ਨਹੀਂ ਸਕਦਾ ਪੈਰੋਲ ਦੇ ਉੱਤੇ ਆਏ ਹੋਏ ਹੈ ਇਹ ਸਿਰਫ ਪੁਲਿਸ ਦੀ ਕਸਕ੍ਰਿਤੀ ਤੇ ਵਿਚਰਨਗੇ ਜਦਕਿ ਜਦੋਂ ਪੈਰੋਲ ਦੇ ਉੱਤੇ ਬੀਬੀ ਬਾਣੋ ਦੇ ਕਾਤਲਾਂ ਨੂੰ ਬੇਲ ਦਿੱਤੀ ਜਾਂਦੀ ਹੈ ਪੈਰੋਲ ਦਿੱਤੀ ਜਾਂਦੀ ਹੈ ਉਹ ਇੱਕ ਇੱਕ ਸਾਲ ਦੀ ਪਰੋਲ ਦੇ ਕੇ ਉਹ ਆਪਣੇ ਘਰੇ ਰਹਿੰਦੇ ਆ ਜਿਵੇਂ ਸਭ ਤੋਂ ਸਾਧ ਰਾਮ ਰਹੀਮ ਨੂੰ ਪਰੋਲ ਦਿੰਦੇ ਆ ਉਹਦੇ ਨਾਲ ਵੀ ਮੁਲਾਕਾਤਾਂ ਲੁਕੀ ਕਰਦੇ ਆ ਖੁੱਲਾ ਫਿਰਦਾ ਤੁਰਦਾ ਇਹ ਕੋਈ ਸਿੱਖ ਕੌਮ ਦੇ ਉੱਤੇ ਕੋਈ ਨਮਾ ਸਖਤੀ ਇਹ حکومت ਮੋਦੀ ਸਰਕਾਰ ਨੇ ਬੀਜੇਪੀ ਆਰਐਸਐਸ ਨੇ ਸ਼ੁਰੂ ਕੀਤੀ ਹੋਈ ਹੈ ਜਿਹੜਾ ਸੀ ਮੈਂ ਇੱਥੇ ਇਹਨਾਂ ਨੂੰ ਮਿਲਣ ਆਇਆ ਸੀਗਾ ਕਵਨ ਸਿੰਘ ਜੀ ਨੂੰ ਪਰ ਇਹਨਾਂ ਨੇ ਕਿਹਾ ਕਿ ਸਾਨੂੰ ਹੁਕਮ ਨਹੀਂ ਹੈ ਕਿ ਅਸੀਂ ਤੁਹਾਨੂੰ ਉਹਨਾਂ ਨੂੰ ਮਲਾ ਦਈਏ ਕਿ ਮੈਂ ਪੁੱਛਿਆ ਉਹਨਾਂ ਨੂੰ ਰਜਾਈ ਕੰਬਲ ਵਗੈਰਾ ਹੀਟਰ ਦਿੱਤਾ ਕਿੰਨਾ ਦਿੱਤੇ ਹੋਇਆ ਮੈਂ ਪੁੱਛਿਆ ਕਿ ਖ਼ਬਰ ਦਿੰਦੇ ਹੋ ਕਹਿੰਦੇ ਖ਼ਬਰ ਵੀ ਦਿੰਦੇ ਆ ਸਾਰੀਆਂ ਹੁਲਤਾਂ ਹੈਗੀਆਂ ਪਰ ਤੁਹਾਨੂੰ ਮਿਲਣ ਨਹੀਂ ਦੇਣਾ ਹੁਣ ਕਦਾਂ ਅਸੀਂ ਅਪਲਾਈ ਕੀਤਾ ਸੀਗਾ ਅੰਮ੍ਰਿਤਸਰ ਦੇ ਡੀਸੀ ਨੂੰ ਕਰਕੇ ਉਸ ਨੇ ਡਿਬਰੂਗੜ੍ਹੇ ਸਾਰੇ ਕੈਦ ਕਰਕੇ ਭੇਜੇ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ ਫਿਰ ਤੁਹਾਨੂੰ ਪਤਾ ਹੈ ਕਿ ਪਾਰਲੀਮੈਂਟ ਸੈਕਸ਼ਨ ਹੁੰਦਾ ਹੈ ਮੈਂ ਮੈਂਬਰ ਪਾਰਲੀਮੈਂਟ ਹਾਂ ਤੇ ਮੈਂ ਲਿਫਟਡੈਂਟ ਗਵਰਨਰ ਜਿਹੜੇ ਦਿੱਲੀ ਹੈ ਉਹਨਾਂ ਨੂੰ ਲਿਫਟਿਟ ਆਰਡਰ ਦੇ ਉੱਤੇ ਪੁੱਛਿਆ ਹੈ ਤੇ ਤਿਹਾਰ ਦੇਲ ਦੇ ਵਿੱਚ ਸਾਡੇ ਕਾਲ ਤੱਕ ਸਾਭ ਦੇ ਜਥੇਦਾਰ ਹਵਾਰਾ ਸਾਹਿਬ ਹੈਗੇ ਆ ਕਸ਼ਮੀਰ ਦੇ ਵੱਡੇ ਵੱਡੇ ਲੀਡਰ ਮਲਕ ਸਾਹਿਬ ਹੈਗੇ ਆ ਸ਼ਬੀਰ ਸਾਹਿਬ ਹੈ ਮੈਂ ਉਹਨਾਂ ਨੂੰ ਮਿਲਣਾ ਚਾਹੁੰਨਾ ਉੱਥੇ ਵੀ ਨੰਨਾ ਪੈ ਜਾਂਦਾ ਕਹਿੰਦੇ ਨਹੀਂ ਮਿਲ ਸਕਦੇ ਹੈਗੇ ਜਦ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੈ ਫਿਰ ਅਸੀਂ ਕਸ਼ਮੀਰ ਨੂੰ ਗਏ ਕਸ਼ਮੀਰ ਵੀ ਸਾਨੂੰ 3 ਦਿਨ ਸੜਕਾਂ ਦੇ ਉੱਤੇ ਬਿਠਾਈ ਰੱਖਿਆ ਤੇ ਸਾਨੂੰ ਅੱਗੇ ਕਸ਼ਮੀਰ ਦੇ ਵਿੱਚ ਜਾਣ ਦੀ ਇਜਾਜ਼ਤ ਨਾ ਦਿੱਤੀ ਸੋ ਮੇਰਾ ਕਹਿਣ ਦਾ ਭਾਵ ਇਹ ਕੀ ਇੰਨਾ ਸੀ ਕੀ ਕਰ ਦਿੱਤਾ ਹੈਗਾ ਕਿ ਸਿੱਖਾਂ ਨੂੰ ਦਬਾਈ ਜਾਂਦੇ ਐ ਇਸ ਸਰਕਾਰ ਨੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਰੋ ਜਿਹੜਾ ਖੁਫੀਆ ਮਹਿਕਮਾ ਹੈਗਾ ਆਈਬੀ ਜਿਹੜਾ ਖੁਫੀਆ ਮਹਿਕਮਾ ਮਿਲਟਰੀ ਇੰਟੈਲੀਜੈਂਸ ਐ ਇਹ ਸਾਰਿਆਂ ਨੇ ਮਿਲ ਕੇ ਕੌਨਸਰਟਿਡਿਕ ਜਿਹੜੇ ਖਾਲਸਤਾਨੀ ਹੈਗੇ ਆ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ ਈਪੂ ਰਮਨ ਸਿੰਘ ਮਾਲਕ ਤੋਂ ਬਾਅਦ ਫਿਰ ਇੱਕ ਸੁਖਦੂਲ ਸਿੰਘ ਨੂੰ ਮਾਰਕਾ ਕੈਨੇਡਾ ਦੇ ਵਿੱਚ ਫਿਰ ਯੂਕੇ ਬ੍ਰਿਟਾਨੀਆ ਦੇ ਵਿੱਚ ਆਪਣੇ ਅਫਤਾਰ ਸਿੰਘ ਖੰਡਿਡ ਮਾਰ ਦਿੱਤਾ ਹੈਗਾ ਜ਼ਹਿਰ ਦੇ ਕੇ ਫਿਰ ਪਾਕਿਸਤਾਨ ਦੇ ਵਿੱਚ ਫਰਮਜੀਤ ਸਿੰਘ ਪੰਜਵੜਨ ਮਾਰ ਦਿੱਤਾ ਹੈਗਾ ਹੌਣ ਆਪਣੇ ਰੋਡੇ ਨੂੰ ਮਾਰ ਦਿੱਤਾ ਹੈਗਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਪੰਜਾਬ ਦੇ ਵਿੱਚ ਮੁੱਸੇਵਾਲ ਨੂੰ ਮਾਰਤਾ ਤਾਂ ਮੇਰਾ ਮਤਲਬ ਹੈ ਕਿਵੇਂ ਛੱਲੂਗਾ ਕਿ ਇਹ ਖਾਲਸਾਣ ਦਾ ਸਾਰੇ ਸਿੱਖ ਹੋਂਦ ਕਿੰਨੇ ਸਾਨੂੰ ਖਾਲਸਾਣ ਕਹਿੰਦਾ ਕਿੰਨੇ ਅਖ ਨੂੰ ਮਾਰ ਲੈਣਗੇ ਸਾਡੀ ਤਾਂ ਹਿਸਟਰੀ ਹੈਗੀ ਹੈ ਕਿ ਜਿੰਨਾ ਤੁਸੀਂ ਸਾਨੂੰ ਮਾਰੋਗੇ ਉਨਾਂ ਅਸੀਂ ਉੱਭਰਾਂਗੇ ਹੁਣ ਮੁਸਲਮਾਨਾਂ ਨੂੰ ਮਾਰਦੇ ਐ ਜਿਵੇਂ ਇਹ ਬੀਬੀ ਬਾਣੋ ਦੇ ਕਾਤਲਾਂ ਨੂੰ ਪਿਛਲੇ ਆਜ਼ਾਦੀ ਵਾਲੇ ਦਿਨ 15 ਅਗਸਤ 2003 ਦੇ ਵਿੱਚ ਉਹਨਾਂ ਨੂੰ ਰਿਹਾ ਕਰਤਾ ਉਹਨਾਂ ਨੇ ਪੂਰੀ ਉਮਰ ਕੈਦ ਵੀ ਨਹੀਂ ਕੀਤੀ ਸਾਡੇ 32-32 ਸਾਲਾਂ ਦੇ ਸਿੱਖ ਕੈਦੀ ਜਿਹਨਾਂ ਦੇ ਵਿੱਚ ਬੈਠੇ ਐ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ ਫੇਰ ਇੱਕ ਨੂੰ ਫਾਂਸੀ ਦੀ ਹੁਕਮ ਹੋਈ ਹੋਈ ਐ ਉਹੀ ਗੱਲ ਅੱਗੇ ਨਹੀਂ ਚੱਲ ਰਹੀ ਨਾ ਬਾਦਦਲੀੇ ਕਰ ਰਹੀ ਹੈ ਨਾ ਅਕਾਲ ਤਖਤ ਸਾਹਿਬ ਦੇ ਜੱਜਦਾਰ ਸਾਹਿਬ ਕਰ ਰਹੀ ਹੈ ਨਾ ਐਸਪੀਸੀ ਕਰ ਰਹੀ ਹੈ ਤੇ ਸਿਰਫ ਅਕਾਲੀ ਦਾ ਲੰਬਰਸਰ ਅਸੀ ਜਿੰਨਾ ਕੁਸ਼ ਹੋ ਸਕਦਾ ਜਿੰਨੀ ਸਾਨੂੰ ਲੋਕਾਂ ਨੇ ਤਾਕਤ ਦਿੱਤੀ ਹੈ ਇੱਕ ਏਮਪੀ ਬਣਾਇਆ ਅਸੀਂ ਤਾਂ ਪੂਰੀ ਵਾਹ ਲਾ ਰਹੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਦਾ ਜਿਹੜਾ ਮਸਲਾ ਹੈ ਇਹ ਇੰਡੀਆ ਲੈਵਲ ਦੇ ਉੱਤੇ ਵੀ ਆਵੇ ਤੇ ਇੰਟਰਨੈਸ਼ਨਲ ਪੱਧਰ ਤੇ ਵੀ ਆਵੇ ਕਿ ਅਸੀਂ ਹੁਣ مصیبت ਦੇ ਵਿੱਚ ਹੈਗੇ ਆਂ ਤੇ ਇਸ ਤਰ੍ਹਾਂ ਜਿਵੇਂ ਅਜ਼ਰਤ ਨਹੀਂ ਦਿੰਦੇ ਕਰਦੇ ਨਹੀਂ ਹੈ ਇਹ ਤਾਂ ਇਹ ਬੁਝੜਪੁਣਾ ਹੈਗਾ ਕਿ ਮਸਲਮਾਨਾਂ ਨੂੰ ਮਾਰ ਦੋ ਤੇ ਹਿੰਦੂਤਵਾ ਦੇ ਵੋਟ ਲੈ ਲਓ ਹੁਣ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਮਾਰ ਦੋ ਇੱਥੇ ਡੱਕ ਦੋ ਡਿਬ੍ਰੂਗੜ ਦੇ ਵਿੱਚ ਉਹਨਾਂ ਨੂੰ ਕੈਦ ਕਰ ਦੋ ਤੇ ਹਿੰਦੂ ਮੈਜੋਰਿਟੀ ਤੋਂ ਵੋਟ ਲੈ ਲਓ ਹੁਣ ਵੋਟ ਕਰਕੇ ਸਿੱਖ ਤੇ ਮੁਸਲਮਾਨਾਂ ਨੂੰ ਮਾਰੀ ਜਾਣਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਦੇਈ ਜਾਣਾ ਮੈਂ ਤਾਂ ਨਹੀਂ ਸਮਝਦਾ ਕਿ ਇਹ ਕੋਈ ਜਿੰਮੂਰੀਅਤ ਦਾ ਸੂਤ ਹੈਗਾ ਤੇ ਇਹੀ ਮੋਤੀ ਸਾਫ ਕਰ ਰਹੀ ਹੈ ਹੁਣ ਹੋਰ ਤਾਂ ਕੁਝ ਨਹੀਂ ਹੈ ਹੁਣ ਨਵੀਂ ਚੀਜ਼ ਹੈ ਕਿ 15000 ਕਰੋੜ ਰੁਪਈਆ ਰਾਮ ਮੰਦਰ ਜਿਹੜਾ ਬਦਰੀ ਮਸਜਿਦ ਨੂੰ ਤਬਾਹ ਕਰਕੇ ਉਹਦੇ ਉੱਤੇ ਬਣਾਇਆ ਗਿਆ ਉਹਦੇ ਤੇ 15000 ਕਰੋੜ ਤੋਂ ਜ਼ਿਆਦਾ ਮੋਦੀ ਸਾਹਿਬ ਖਰਚ ਕਰ ਰਿਹਾ ਹੈ ਯੁੱਧਿਆ ਮੰਦਿਰ ਦੇ ਉੱਤੇ ਮੰਦਿਰ ਦੇ ਉੱਤੇ ਖਰਚ ਹੋਣਾ ਚਾਹੀਦਾ ਮੈਨੂੰ ਕੋਈ ਉਹਦੇ ਵਿੱਚ ਨਹੀਂ ਹੈ ਪਰ ਮੇਰਾ ਮਤਲਬ ਕਿਸੇ ਦੀ ਧਾਰਮਿਕ ਜਗਾ ਮਸਜਿਦ ਨੂੰ ਤੋੜ ਕੇ ਭੰਨ ਕੇ ਉਹਦੇ ਉੱਤੇ ਮੰਦਿਰ ਬਣਾਉਣੇ ਇਹ ਤਾਂ ਗੁੱਜੜਪੁਣਾ ਹੈ ਕਿ ਇਹ ਤਾਂ ਕੋਈ ਮੇਰਾ ਮਤਲਬ ਇਹ ਤਾਂ ਮਸਲੇ ਦਾ ਹੱਲ ਨਹੀਂ ਹੈ ਹੁਣ ਇਸ ਤਰ੍ਹਾਂ ਹੋ ਗਿਆ ਕਿ ਇਹ ਪੇਛੇ ਪੈ ਗਈ ਹੈ ਮੁਸਲਮਾਨਾਂ ਦੇ ਤੇ ਹਿੰਦੂਆਂ ਦੇ ਜੇ ਮੁਸਲਮਾਨਾਂ ਦੇ ਉੱਤੇ ਜ਼ਬਰ ਹੋ ਰਿਹਾ ਫਿਰ ਹੁਣ ਜਿੰਨੇ ਵੀ ਆਪਣਾ ਇੰਡੀਅਨ ਓਸ਼ਨ ਹੈ ਇਹ ਅਰਬ ਦਾ ਸਮੁੰਦਰ ਹੈ ਜਿਹੜੀਆਂ ਇਹ ਟ੍ਰੇਡ ਤੇ ਵਪਾਰ ਦੇ ਲਈ ਜਹਾਜ਼ ਆਉਂਦੇ ਆ ਬਾਹਰ ਦੇ ਮੁਲਕਾਂ ਚੋਂ ਉਹ ਸਾਰੇ ਲੰਘਦੇ ਐ ਮੁਸਲਮਾਨ ਨਾ ਦੇ ਦੇਸ਼ਾਂ ਦੇ ਨਾਲ ਜਿਹੜੇ ਸਮੁੰਦਰ ਲੱਗਦੇ ਐ ਤੇ ਮੁਸਲਮਾਨ ਹੁਣ ਇੰਡੀਆ ਦੀ ਜਿੰਨੇ ਵੀ ਜਹਾਜ਼ ਆਉਂਦੇ ਐ ਸਮਾਨ ਲੈ ਕੇ ਉਹਨਾਂ ਦੇ ਉੱਤੇ ਅਟੈਕ ਕਰਨ ਲੱਗ ਪਏ ਐ ਹੁਣ ਮੈਂ ਇਹ ਵੀ ਪੜਿਆ ਹੈ ਕਿ ਸਾਡਾ ਇੰਡੀਆ ਉੱਥੇ ਹੁਣ ਵੱਡੇ ਵੱਡੇ ਆਪਣੇ ਜਹਾਜ਼ ਭੇਜਣ ਲੱਗਿਆ ਐ ਕੀ ਇਹ ਜਿਹੜੇ ਇਹ ਜਹਾਜ਼ਾਂ ਤੇ ਇੰਡੀਆ ਦਾ ਸਮਾਨ ਆਉਂਦਾ ਹੈ ਜਿਹੜਾ ਇਹ ਵਪਾਰ ਹੁੰਦਾ ਉਸ ਦੀ ਹਾਜਤ ਦੇ ਲਈ ਵੱਡੇ ਵੱਡੇ ਜਹਾਜ਼ ਭੇਜ ਰਿਹਾ ਮਿਲਟਰੀ ਦੇ ਨੇਵੀ ਦੇ ਉਹਨਾਂ ਦਾ ਕੀ ਫਾਇਦਾ ਹੈਗਾ ਉਹਨਾਂ ਨੇ ਤਾਂ ਇਹ ਮਿਸਾਈਲ ਹੈਗੇ ਆ ਉਹਨਾਂ ਦੇ ਕੋਲੇ ਜਿਹੜੇ ਮੋਢੇ ਤੋਂ ਰੱਖ ਕੇ ਚੱਲ ਪੈਂਦੀ ਹੈ ਉਹਨਾਂ ਕੋਲੇ ਡਰੋਨ ਹੈਗੇ ਆ ਉਹ ਕਿਵੇਂ ਹੁਣ ਮੇਰਾ ਮਤਲਬ ਹੈ ਕਿ ਜੇ ਕਿੰਦੂ ਤੇ ਮੁਸਲਮਾਨ ਵੀ ਸਾਰੇ ਪੱਧਰ ਦੇ ਉੱਤੇ ਲੜਾਈ ਹੋਪੀ ਤਾਂ ਫੇਰ ਮੇਰਾ ਮਤਲਬ ਹੈ ਇਹ ਇਹੋ ਜੀ ਪਾਲਿਸੀ ਇਹ ਕਹਿੰਦੇ ਲੁਕੀ ਹੁਣ ਜੇ ਫੋਰਨ ਮਨਿਸਟਰ ਆਪਣੇ ਗੇਟ ਸੰਫਰ ਜੀ ਕਿਤੇ ਜਾ ਨਹੀਂ ਸਕਦੇ ਹੈਗੇ ਤੇ ਉਹਨਾਂ ਨੂੰ ਜੈਡ ਸਕਿਉਰਟੀ ਦਿੱਤੀ ਹੈ ਜੀ ਤੁਹਾਨੂੰ ਜਦੋਂ ਦਾ ਨਿਜਰ ਮਾਰਿਆ ਸ਼ਹੀਦ ਕੀਤਾ ਹੈ ਉਦੋਂ ਬਾਅਦ ਵਿਦੇਸ਼ੀ ਵਜੀਰ ਨੂੰ ਜੈਡ ਸਕਿਉਰਿਟੀ ਦੇਤੀ ਹੈ ਤੇ ਇੱਕ ਚੁੱਕ ਕੇ ਇਹਨਾਂ ਦੇ ਜਿੰਦੇ ਲੱਗ ਗਏ ਆ ਬਾਹਰ ਦੇ ਮੁਲਕਾਂ 'ਚ ਜਾ ਨਹੀਂ ਸਕਦੇ ਬ੍ਰਿਟਾਨੀਆ 'ਚ ਨਹੀਂ ਜਾ ਸਕਦੇ ਅਮਰੀਕਾ 'ਚ ਕੈਨੇਡਾਟ ਆਸਟ੍ਰੇਲੀਆ 'ਚ ਨਹੀਂ ਜਾ ਸਕਦੇ ਹੁਣ 26 ਤਰੀਕ ਇਹਨਾਂ ਦਾ ਬਹੁਤ ਵੱਡਾ ਦਿਨ ਹੁੰਦਾ ਰਿਪਬਲਿਕ ਦੇ ਹੁੰਦਾ ਉੱਥੇ ਬਾਈਡਨ ਸਾਹਿਬ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਹੋਣਾ ਸੀ 26 ਤਰੀਕ ਨੂੰ ਐਤਕੀ ਉਨਾਂ ਨੇ ਕੈਨਸਲ ਕਰ ਦਿੱਤਾ ਕਿ ਅਸੀਂ ਜੀ ਹਿੰਦੁਸਤਾਨ ਦੇ ਪਰਬਲ ਦੇਤੇ ਆਉਣਾ ਤੇ ਨਾਲ ਹੀ ਫਿਰ ਜਿਹੜਾ ਇਹਨਾਂ ਦਾ ਸਮਝੌਤਾ ਡਿਫੈਂਸ ਦਾ ਹੋਇਆ ਹੋਇਆ ਕੁਆਡ ਕਿ ਜਿਹੜੀ ਲੜਾਈ ਹੋ ਰਹੀ ਹੈ ਵਾਡ ਦੀ ਚੀਨ ਦੀ ਤੇ ਇੰਡੀਆ ਦੀ ਤੇ ਚੀਨ ਨੂੰ ਟੈਕ ਕਰਨਾ ਕੁਆਡ ਦੀ ਮੀਟਿੰਗ ਦਿੱਲੀ ਦੇ ਵਿੱਚ 26 ਤਰੀਕ ਦਾ 27 ਤਰੀਕ ਨੂੰ ਹੋਣੀ ਸੀਗੀ ਪਰ ਜਿਹੜੇ ਕੋਡ ਦੇ ਮੈਂਬਰ ਨੇ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਜਾਪਾਨ ਦਾ ਪ੍ਰਾਈਮ ਮਿਨਿਸਟਰ ਦੋਨਾਂ ਨੇ ਕੈਨਸਲ ਕਰ ਦਿੱਤੇ ਕਿ ਅਸੀਂ ਨਹੀਂ ਜਾਣਾ ਕੋਡ ਦੀ ਮੀਟਿੰਗ ਜਿਹਦਾ ਮਤਲਬ ਹੈ ਇਹਨਾਂ ਦਾ ਜਿਹੜਾ ਸਿਕਿਉਰਿਟੀ ਦਾ ਡਿਫੈਂਸ ਦਾ ਇਹ ਮਸਲਾ ਉਹ ਵੀ ਟੁੱਟ ਗਿਆ ਫਿਰ ਇਹ ਮੇਰਾ ਮਸਲਾ ਕਿਵੇਂ ਲੜਨਗੇ ਕਿ ਕਿਸੇ ਦਿਨ ਨਾ ਇਹਨਾਂ ਦੀ ਇਹ ਨਾਗਰ ਨਾਲ ਬਣਦੀ ਹੈ ਨਾ ਮੀਟੋ ਨਾਲ ਬਣਦੀ ਹੈ ਨਾ ਅਸਾਮੀਆਂ ਨਾਲ ਬਣਦੀ ਐ ਨਾ ਬੰਗਾਲੀਆਂ ਨਾਲ ਬਣਦੀ ਐ ਨਾ ਇੱਥੇ ਕਸ਼ਮੀਰ ਮੁਸਲਮਾਨਾਂ ਨਾਲ ਬਣਦੀ ਐ ਇੱਧਰ ਸਿੱਖ ਬਾਰਡਰ ਦੇ ਬੈਠੇ ਐ ਸਿੱਖਾਂ ਨਾਲ ਬਣਦੀ ਐ ਮੇਰਾ ਮਸਲਦਾ ਇਹ ਜਾਣਗੇ ਕਿੱਥੇ ਫੇਰ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਆਹ ਕੋਈ ਗੱਲ ਐ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜਾ ਐ ਤੇ ਉਹ ਤਾਂ 2 ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕੀ ਤੈਨੂੰ ਸਾਰੀਆਂ ਸੂਦਤਾਂ ਮਿਲੀਆਂ ਐ ਨਹੀਂ ਮਿਲੀਆਂ ਤਾਂ ਮੇਰਾ ਮਤਲਬ ਪਹਿਲੀ ਗੱਲ ਇਹ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ ਸੀ ਅਸੀਂ ਡਿਬਰੂ ਪਰ ਜਾਣ ਹੀ ਸਕਦੇ ਸੋ ਇਹੋ ਜਿਹਾ ਕੰਮ ਜਿਵੇਂ ਮੱਛਰ ਕੰਡੜ ਕਰ ਰਿਹਾ ਸੀਗਾ ਇਹ ਤਾਂ ਮੱਛਰ ਕੰਡੜ ਦਾ ਰਾਜ ਸਭ ਮੁਸ਼ਕਲ ਹੈ ਸਿੱਖਾਂ ਨੂੰ ਬਰਦਾਸ਼ਤ ਕਰਨਾ ਸੀ ਨਹੀਂ ਬਰਦਾਸ਼ਤ ਕਰਨਾ ਮਨਸਾ ਨੂੰ ਪਤਾ ਲੱਗਿਆ ਕਿ ਪਰਿਵਾਰ ਨੂੰ ਵੀ ਸੁਰੱਖਿਆ ਦੇ ਕੇ ਰੀਤੀ ਮਿਲਾਇਆ ਗਿਆ ਗਲਵੰਦ ਸਿੰਘ ਨੂੰ ਉੱਤੇ ਵੀ ਸੁਰੱਖਿਆ ਪੂਰੀ ਰੱਖੀ ਗਈ ਨਾਲ ਸਾਰਾ ਕੁਝ ਕਰੀ ਜਾਂਦੇ ਆ ਵੀ ਪਤਾ ਨਹੀਂ ਸਿੱਖਾਂ ਦੇ ਨਾਲ ਕਾਦਾ ਮੈਰ ਇਹਨਾਂ ਨੇ ਕੱਢਣਾ ਹੈਗਾ ਬੈਠਾ ਸਿੱਖਾ ਨੂੰ ਮੇਰਾ ਮਤਲਬ ਮੇਰੇ ਬਜ਼ੁਰਗ ਸਰਦ ਜਗਿੰਦਰ ਸਿੰਘ ਮਾਨ ਉਹ ਵੀ 1930 ਦੇ ਵਿੱਚ ਐਮਐਲਏ ਬਣੇ ਸੀਗੇ ਸਾਰਾ ਕੁਝ ਬਣੇ ਸੀਗੇ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਿੱਖਾ ਨੇ ਨਰੇਜ਼ਾਂ ਨੂੰ ਬਾਹਰ ਕਿਉਂ ਕੱਢਣ ਦੇ ਵਿੱਚ ਆਪਣੀਆਂ ਜਾਣਾਂ ਦੇਤੀਆਂ ਮੇਰਾ ਜਿਤੋਂ ਨਰੇਜ਼ ਇੱਥੇ ਸੀ ਉਦੋਂ ਹਿੰਦੂ ਵੀ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀਗੇ ਤੇ ਸਾਡੀ ਤਿੰਨਾਂ ਦੀ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀਗੀ ਪਰ 1947 ਦੇ ਵਿੱਚ ਜਦੋਂ ਹਿੰਦੂਆਂ ਨੂੰ ਇੰਡੀਆ ਮਿਲ ਗਿਆ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਹੈ ਉਹ ਮੁਸਲਮਾਨ ਦੇ ਗੁਲਾਮ ਹੋ ਗਏ ਤੇ ਜਿਹੜੇ ਇੰਡੀਆ ਚ ਹੈ ਅਸੀਂ ਹਿੰਦੂ ਦੇ ਗੁਲਾਮ ਹੋ ਗਏ ਤੋ ਮੇਰਾ ਮਤਲਬ ਹੈ ਸਖੰਨੀ ਮਤ ਕਿੱਥੇ ਗਈ ਕੀ ਤੁਸੀਂ ਅੰਗਰੇਜ਼ਾਂ ਨੂੰ ਬਾਹਰ ਕੱਢਤਾ ਹੁਣ ਤੁਸੀਂ ਦੱਸੋ ਮੇਰੇ ਨਾਲ ਇੱਥੇ ਚਲੇ ਜਾਓ 10 ਮੁੰਡੇ ਆ ਜਾਣਗੇ ਕਿ ਜੀ ਅਸੀਂ ਬਲੇਸ ਜਾਣਾ ਸਾਡੀ ਫੋਟੋ ਤੁਸੀਂ ਹੁਣ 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 ਅੰਗਰੇਜ਼ਾਂ ਦੇ ਮੁਲਕ ਦੇ ਵਿੱਚ ਕਿਉਂ ਜਾ ਰਹੇ ਪਹਿਲਾਂ ਉਹਨਾਂ ਨੂੰ ਕੱਢਿਆ ਕਿਉਂ ਫੇਰ ਇਹ ਹੁਣ ਆਪਾਂ ਗੁਲਾਮ ਚ ਬਣੇ ਆ ਇਹਨੂੰ ਕਹਿੰਦੇ ਉੱਥੇ ਮੁਸਲਮਾਨਾਂ ਦੇ ਗੁਲਾਮ ਹੋਏ ਹੋਏ ਆ ਕਿ ਜੇ ਹਿੰਦੂ ਮੁਸਲਮਾਨ ਤੇ ਸਿੱਖ ਨਰੇਜਾਂ ਦਾ ਗਲਾਉਣ ਸੀ ਤਾਂ ਗੁਲਾਮੀ ਦੇ ਵਿੱਚ ਸਾਡੀ ਬਰਾਬਰੀ ਤਾਂ ਸੀ ਹੁਣ ਆਪਾਂ ਬਰਾਬਰੀ ਨਹੀਂ ਰਹੇ ਕੋਈ ਨਾ ਕੋਈ ਤਾਂ ਸਿੱਖ ਨੂੰ ਸੋਚਣਾ ਚਾਹੀਦਾ ਕਿ ਇਹ ਸਾਡਾ ਦਿਮਾਗ ਇੱਥੇ ਐ ਕਿ ਗੱਟਿਆਂ 'ਚ ਚਲੇ ਗਿਆ ਔਰ ਜੇ ਵੀ ਇਹ ਆਮ ਪਾਰਟੀ ਨੂੰ ਵੋਟਾਂ ਪਾ ਦਿਓ ਜੀ ਕਾਂਗਰਸ ਨੂੰ ਵੋਟਾਂ ਪਾ ਦਿਓ ਕੋਈ ਇਹ ਸਿਲਸਿਲਾ ਹੀ ਨਹੀਂ ਐ ਕੌਮੀਅਤ ਜਿਹੜੀ ਹੈ ਸਾਡੀ ਸਿੱਖਾਂ ਦੀ ਉਹ ਕਦੋਂ ਸੇਈ ਸਲਾਮਤ ਹੋਊਗੀ ਕਿ ਕਦੋਂ ਅਸੀਂ ਆਪਣੀ ਕੌਮ ਦੀ ਗੱਲ ਕਰਾਂਗੇ ਇੱਥੇ ਆ ਦੇਖੋ ਬੁਹਾ ਦੇ ਉੱਤੇ ਖੜੇ ਐ ਜਿਵੇਂ ਪਤਾ ਨਹੀਂ ਕਿਹੜੇ ਇਹ ਪਤਾ ਨਹੀਂ ਕਿਹੜੇ ਇਹ ਪਾਕਿਸਤਾਨ ਦਾ ਬੁਹਾ ਹੈ ਜਾਂ ਚੀਨ ਦਾ ਬੁਹਾ ਹੈ ਬੁਹਾ ਆਪਣਾ ਹੈ ਕਿ ਹੈ ਇਹ ਮੁਬੇ ਦਾ ਜਿੱਥੋਂ ਦੇ ਸੀ ਜੰਫਾਲ ਹੈ ਕਿਆਂ ਜਿੱਥੇ ਸਾਡੀ ਢੜਕੀ ਹੈ ਤੇ ਬੁਹਾ ਹੀ ਬੰਦ ਕੀਤੇ ਬੈਠੇ ਐ